ਮੈਂ ਇੰਸਪੈਕਟਰ ਕਿਰਪਾਲ ਸਿੰਘ, ਐਸਐਚਓ ਸਿਟੀ, ਤੇ ਮੇਰੇ ਟ੍ਰੈਫਿਕ ਇੰਚਾਰਜ ਨੇ ਜਿਹੜੇ ਗੁਰਬਚਨ ਜੀ, ਤੇ ਇਹਨਾਂ ਦੀ ਬਦੌਲਤ ਅਸੀਂ ਇੱਕ ਕੰਪਨੀ ਆ ਸਟੇਟ ਕਨਾਟ ਸਟੇਟ, ਉਹਦੇ ਨਾਲ ਤਾਲਮੇਲ ਕਰਕੇ ਜਿਹੜੀ ਮਤਲਬ ਰੋਡ ਸੇਫਟੀ ਦੇ ਤਹਿਤ ਅਸੀਂ ਪੰਜ ਸੌ ਹੈਲਮਟ ਹੈ ਜਿਹੜੇ ਅੱਜ ਉਹ ਹਰ ਇੱਕ ਬੰਦੇ ਨੂੰ ਵੰਡੇ ਆ ਤੇ ਉਹਨਾਂ ਨੂੰ ਨਸੀਹਤ ਦਿੱਤੀ ਆ ਵੀ ਜੇ ਹੈਲਮਟ ਪਾ ਕੇ ਰੱਖੋਗੇ ਤੇ ਬਹੁਤ ਤੁਹਾਡਾ ਬਚਾਅ ਹੋ ਸਕਦਾ ਹੈ। ਠੀਕ ਹੈ ਜੀ, ਹੈਲਮਟ ਦਾ ਬਹੁਤ ਵੱਡਾ ਮਤਲਬ ਯੋਗਦਾਨ ਹੁੰਦਾ ਜੋ ਟ੍ਰੈਫਿਕ ਦੇ ਵਿੱਚ ਆਪਣੇ ਜਿੰਨੇ ਛੋਟੇ ਵਹੀਕਲ ਚੱਲਦੇ ਆ ਨਾ, ਉਹਨਾਂ ਜੇ ਆਪਣਾ ਕੋਈ ਚੀਜ਼ ਬਚਾਅ ਕਰਦੀ ਆ ਤਾਂ ਇੱਕ ਹੈਲਮਟ ਹੀ ਹੈ ਜਿਹੜਾ ਆਪਣੇ ਸਿਰ ਦਾ ਬਚਾਅ ਕਰਦਾ। ਦੇਖੋ ਜੀ, ਜਿਹੜਾ ਹੁਣ ਜਿਹੜਾ ਆਪਾਂ ਫ੍ਰੀ ਹੈਲਮਟ ਵੰਡ ਰਹੇ ਆ ਜਾਂ ਫ੍ਰੀ ਕੰਪਨੀਆਂ ਉਹਦੇ ਸਹਿਯੋਗ ਨਾਲ, ਉਹ ਇਹੀ ਅਸੀਂ ਕਹਿਣਾ ਚਾਹੁੰਦੇ ਆ ਵੀ ਇਹ ਪਾਉਣਾ ਬਹੁਤ ਜ਼ਰੂਰੀ ਆ। ਠੀਕ ਹੈ ਨਾ? ਕਈ ਲੈ ਨਹੀਂ ਸਕਦੇ, ਉਹ ਨਹੀਂ ਲੈਂਦੇ, ਅਗਲਾ ਕਹਿੰਦਾ ਪੰਜ ਛੇ ਸੌ ਦਾ ਹੈਲਮਟ ਕੌਣ ਲਊਗਾ? ਉਹ ਇਹਨਾਂ ਦਾ ਕਾਰਨ ਇਹੀ ਆ ਵੀ ਉਹਨਾਂ ਦੀ ਆਦਤ ਬਣਾਉਣ ਲਈ ਆਦਤ ਬਣਾਉਣ ਲਈ ਹੀ ਅਸੀਂ ਦੇ ਰਹੇ ਹਾਂ। ਜੀ ਲੱਗਦੇ ਆ ਜੀ, ਬਹੁਤ ਕੈਂਪ ਵੀ ਲਾਉਂਦੇ ਆ ਅਸੀਂ, ਸਾਰੇ ਰੋਡ ਸੇਫਟੀ ਕੈਂਪ ਲਾਉਂਦੇ ਆ, ਉਹ ਕਾਫੀ ਕੈਂਪ ਲੱਗਦੇ ਆ ਤੇ ਉਹਦੇ ਤਹਿਤ ਵੀ ਅਹ, ਤੁਸੀਂ ਦੇਖਦੇ ਹੀ ਹੋ ਕਿੰਨੇ ਰਾਜਪੁਰੇ ਪਿਛਲੇ ਵਾਰੀ ਵੀ ਲੱਗਿਆ ਮੈਨੂੰ ਲੱਗਦਾ, ਪਿਛਲੇ ਹਫ਼ਤੇ ਲੱਗਿਆ, ਸਕੂਲਾਂ 'ਚ ਲਾਉਂਦੇ ਆ, ਅੱਜ ਵੀ ਸਕੂਲ 'ਚ ਲਗਾਇਆ ਜੀ, ਅੱਡ ਅੱਡ ਲੱਗਦਾ ਨਹੀਂ।
ਅੱਜ ਵੀ ਸਕੂਲ 'ਚ ਲਗਾਇਆ। ਕਾਲਜਾਂ
ਦੇਖੋ ਜੀ, ਤੁਸੀਂ ਆਪ ਸਮਝਦਾਰ ਹੋ, ਜਿੱਥੇ ਮੈਂ ਰਹਿੰਦਾ ਇੱਥੇ ਹੀ ਤੁਸੀਂ ਰਹਿੰਦੇ ਹੋ, ਤੁਸੀਂ ਸਾਰੇ ਵਾਕਫ ਹੋ ਇਸ ਚੀਜ਼ ਤੋਂ। ਸਾਡਾ ਜਿਹੜਾ ਮਤਲਬ ਕਿਸੇ ਨੂੰ ਕਿਸੇ ਚੀਜ਼ ਦੀ ਆਦਤ ਬਣਾਉਣੀ ਨਾ, ਉਹ ਸਾਨੂੰ ਪਹਿਲਾਂ ਅੱਗੇ ਆਪਾਂ ਕਦਮ ਰੱਖਣਾ ਪੈਂਦਾ, ਤਾਂ ਕਰਕੇ ਅਸੀਂ ਇਹ ਕੰਮ ਫ੍ਰੀ ਦੇ ਰਹੇ ਹਾਂ।
ਮੈਂ ਗੁਰਬਚਨ ਸਿੰਘ, ਟਰੈਫਿਕ ਇੰਚਾਰਜ ਰਾਜਪੁਰਾ। ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਆਈਪੀਐਸ ਜੀ ਦੇ ਆਦੇਸ਼ ਮੁਤਾਬਕ ਐਸਪੀ ਟ੍ਰੈਫਿਕ ਸ਼੍ਰੀ ਕਿਸ਼ਨ ਕੁਮਾਰ ਪੈਂਥੀ ਜੀ, ਡੀਐਸਪੀ ਟ੍ਰੈਫਿਕ ਸ਼੍ਰੀ ਅਸੂਰਾਮ ਜੀ, ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਜੀ ਦੇ ਤੇ ਐਸਐਚਓ ਥਾਣਾ ਸਿਟੀ ਰਾਜਪੁਰਾ ਸਾਡੇ ਕਿਰਪਾਲ ਸਿੰਘ ਜੀ ਤੇ ਅਸੀਂ ਜੀ ਰਲ ਕੇ ਮਿਲ ਕੇ ਜੀ ਕਨਾਟ ਪੈ- ਅ, ਕਨਾਲ ਸਟੇਟ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਰਾਜਪੁਰਾ ਵਿਖੇ ਹੈਲਮਟ ਫ੍ਰੀ ਵੰਡ ਰਹੇ ਹਾਂ ਜੀ, ਜਿਹਦੇ ਤੇ ਲੋਕਾਂ ਦੇ ਰੋਡ ਤੇ ਰੋਡ ਤੇ ਚੱਲਦੇ ਸਮੇਂ ਰੋਡ ਸੇਫਟੀ ਦਾ ਮਤਲਬ ਕਿ ਜਿਹਦੇ ਕਿ ਉਹਨਾਂ ਦੇ ਸਿਰ 'ਤੇ ਸੱਟ ਨਾ ਲੱਗੇ। ਤੇ ਇਸ ਕਰਕੇ ਅਸੀਂ ਪਿੱਛੇ ਵੀ ਚਾਰ ਕੈਂਪ ਲਗਾਏ ਸੀਗੇ ਜੀ IT ਚੌਂਕ ਵਿਖੇ। ਇੱਕ ਜਨਵਰੀ ਤੋਂ ਲੈ ਕੇ ਜੀ ਅਸੀਂ ਪੂਰਾ ਮਹੀਨਾ ਇੱਕ ਵੰਡੇ ਆ। ਅੱਜ ਵੀ ਅਸੀਂ ਹੁਣ ਲਗਾਤਾਰ ਇੱਕ ਮੰਥ ਵੰਡਾਂਗੇ ਜੀ। ਸਾਡੇ ਐਸਐਚਓ ਸਾਹਿਬ ਜਦੋਂ ਥਾਣਾ ਸਿਟੀ ਰਾਜਪੁਰਾ ਵਿੱਚ ਲੱਗੇ ਨੇ, ਅਸੀਂ ਜਿੱਦਾਂ ਵਨ ਵੇ ਹੋ ਗਿਆ, ਚੌਂਕਾਂ ਦੇ ਵਿੱਚ ਟ੍ਰਿਪਲ ਰਾਈਡਿੰਗ ਹੋ ਗਈ, ਵਿਦਆਊਟ ਹੈਲਮਟ ਹੋ ਗਈ, ਫਿਰ ਜਿੱਦਾਂ ਕਿ ਜੀ ਸਾਡੇ ਸਲੈਂਸਰ ਵਾਲੇ, ਬੁਲਟ ਸਲੈਂਸਰ ਵਾਲੇ ਹੋ ਗਏ, ਤੇ ਇਹ ਕਿ ਜਿਹੜੀ ਵਾਰਦਾਤ ਹੁੰਦੀ ਹੈ ਉਹ ਵਿਦਆਊਟ ਨੰਬਰ ਪਲੇਟ ਕਰਦੇ ਨੇ। ਸਾਡੇ ਐਸਐਚਓ ਸਿਟੀ ਨੇ ਸਾਨੂੰ ਹਦਾਇਤ ਕੀਤੀ ਹੋਈ ਹੈ, ਅਸੀਂ ਵੱਖ ਵੱਖ ਜਗ੍ਹਾ ਤੇ ਨਾਕੇ ਲਗਾ ਕੇ ਅਸੀਂ ਚਲਾਨ ਵੀ ਕਰਦੇ ਹਾਂ ਤੇ ਉਹਨਾਂ ਦੀ ਚੈਕਿੰਗ ਦੌਰਾਨ ਤੇ ਉਹਨਾਂ ਦੇ ਹੈਲਮਟ ਵੀ ਅਸੀਂ ਫ੍ਰੀ ਵੰਡ ਰਹੇ ਹਾਂ ਤੇ ਇਸੇ ਕਰਕੇ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਤੁਸੀਂ ਆਪਣਾ ਹੈਲਮਟ ਸਿਰ ਤੇ ਪਾ ਕੇ ਰੱਖਣਾ ਜੀ। ਸੋ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਮਾਧਿਅਮ ਰਾਹੀਂ ਮੈਂ ਇੱਕ ਅਪੀਲ ਕਰਦਾ ਜੀ ਕਿ ਜਿਹੜੇ ਇੱਥੇ ਗਗਨ ਚੌਂਕ ਤੋਂ ਲੈ ਕੇ ਦੁਰਗਾ ਮੰਦਿਰ ਬੱਤੀਆਂ ਤੱਕ ਲੋਕ ਜਿਹੜੇ ਨਾ ਆਪਣੇ ਵਹੀਕਲ ਲੈਂਦੇ ਸੜਕ ਤੇ ਖੜੇ ਕਰਕੇ ਚਲੇ ਜਾਂਦੇ ਨੇ। ਸਾਡੇ ਕੋਲ ਈ ਚਲਾਨ ਮਸ਼ੀਨ ਆ ਗਈ ਹੈ। ਅਸੀਂ ਉਹਨਾਂ ਦਾ ਨੰਬਰ ਕਲਿੱਕ ਕਰਦੇ ਹਾਂ ਤੇ ਉਹਨਾਂ ਦੇ ਨੰਬਰ ਤੇ ਸਾਡਾ ਚਲਾਨ ਚਲਾ ਜਾਂਦਾ ਹੈ, ਜਿਸ ਤੇ ਉਹ ਉਹਨਾਂ ਨੂੰ ਪੰਜ ਸੌ ਰੁਪਏ ਦਾ ਚਲਾਨ ਭਰਨਾ ਪੈਂਦਾ। ਲੇਕਿਨ ਸਾਡਾ ਚਲਾਨ ਕਰਨਾ ਸਾਡਾ ਉਹ ਨਹੀਂ ਹੈਗਾ ਕਿ ਮਕਸਦ ਨਹੀਂ ਹੈ ਕਿ ਅਸੀਂ ਚਲਾਨ ਕਰੀਏ ਲੋਕਾਂ ਦੇ। ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ, ਜਿਹੜਾ ਆਪਣਾ ਵਹੀਕਲ ਹੈ, ਸਾਡੇ ਟਾਹਲੀ ਵਾਲੇ ਚੌਂਕ ਦੇ ਨੇੜੇ ਪਾਰਕਿੰਗ ਬਣੀ ਹੈ ਪਿੱਛੇ ਦਫ਼ਤਰ ਦੇ ਬੈਕ ਸਾਈਡ ਤੇ, ਤੇ ਉੱਥੇ ਪਾਰਕਿੰਗ 'ਚ ਹੀ ਆਪਣਾ ਵਹੀਕਲ ਖੜਾ ਕਰਕੇ ਜਾਣ ਤੇ ਆਪਣੇ ਬਾਜ਼ਾਰ ਦੇ ਵਿੱਚ ਜਾਣ, ਤੇ ਪਾਰਕਿੰਗ ਫ੍ਰੀ ਹੈ ਜੀ ਟੋਟਲ, ਤੇ ਹੈਲਮਟ ਵੀ ਅਸੀਂ ਫ੍ਰੀ ਦੇ ਰਹੇ ਹਾਂ। ਤੇ ਅਸੀਂ ਅੱਜ ਸਕੂਲ ਦੇ ਵਿੱਚ ਵੀ ਜਾਗਰੂਕ ਕੈਂਪ ਲਾਉਂਦੇ ਹਾਂ। ਅਠਾਰਾਂ ਸਾਲ ਤੋਂ ਜਿਹੜੇ ਘੱਟ ਉਮਰ ਦੇ ਬੱਚੇ ਨੇ, ਉਹ ਮਾਂ-ਬਾਪ ਨੂੰ ਚਾਹੀਦਾ ਕਿ ਉਹਨਾਂ ਨੂੰ ਬਿਲਕੁਲ ਵੀ ਆਪਣਾ ਵਹੀਕਲ ਨਹੀਂ ਦੇਣਾ ਹੈਗਾ ਵਿਦਆਊਟ, ਕਿਉਂਕਿ ਉਹਨਾਂ ਕੋਲ ਲਾਇਸੈਂਸ ਨਹੀਂ ਹੈ, ਵਿਦਆਊਟ ਲਾਇਸੈਂਸ। ਅੱਗੇ ਆ ਜਾਓ ਜੀ। ਜਿਹੜੇ ਕਿ ਵਹੀਕਲ ਨੇ, ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਪ੍ਰੋਪਰ ਤੌਰ ਤੇ, ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਹੇ ਹਾਂ ਕਿ ਕਿਸੇ ਵੀ ਵਹੀਕਲ ਨੇ ਓਵਰਲੋਡਿੰਗ ਬੱਚੇ ਨਹੀਂ ਬਿਠਾਣੇ, ਤੇ ਉਹਨਾਂ ਦੇ ਕਾਗਜ਼ਾਤ ਜਿੱਦਾਂ ਕਿ ਫਿਟਨੈਸ ਹੋ ਗਿਆ, ਇੰਸ਼ੋਰੈਂਸ ਹੋ ਗਈ, ਸਪੀਡ ਗਵਰਨਰ ਹੋ ਗਿਆ, ਤੇ ਉਹਨਾਂ ਕੈਮਰਾ ਹੋ ਗਿਆ ਜੀ, ਫੀਮੇਲ ਅਟੈਂਡੈਂਟ ਹੋ ਗਈ, ਇਹ ਸਾਰੀ ਚੀਜ਼ਾਂ, ਯੈਲੋ ਕਲਰ ਹੋ ਗਿਆ, ਇਹ ਸਾਰੀ ਚੀਜ਼ ਜਿਹੜੀ ਹੈ ਉਹਨਾਂ ਨੂੰ ਰੱਖਣੀ ਚਾਹੀਦੀ ਹੈ। ਮਾਨਯੋਗ ਐਸਡੀਐਮ ਸਾਹਿਬ ਨੇ, ਡੀਓ ਸਾਹਿਬ ਨੇ ਵੀ ਮੀਟਿੰਗ ਲਈ ਹੈ, ਤੇ ਸ- ਅਸੀਂ ਫੇਰ ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਟ੍ਰੈਫਿਕ ਇੰਚਾਰਜ ਰਾਜਪੁਰਾ ਹੋਣ ਦੇ ਨਾਤੇ ਮੈਂ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਆਪਣੇ ਜਿਹੜੇ ਬੱਚੇ ਨੂੰ ਉਸ ਵਹੀਕਲ 'ਚ ਭੇਜਿਆ ਜਾਵੇ ਜਿਹਦੇ ਕਾਗਜ਼ਾਤ ਪੂਰੇ ਹੋਣ, ਤੇ ਇਦਾਂ ਨਾ ਕਿ ਉਹ ਜਾਂ ਤਾਂ ਜੋ ਆਪਣਾ ਬੱਚਾ ਆਪਾਂ ਘਰ
मैं बेसिकली चंडीगढ़ से आता हूँ, रिप्रेजेंट कर रहा हूँ कनॉट एस्टेट राजपुरा। तो काफ़ी टाइम से हम लोग ये सोच रहे थे कि प्रोजेक्ट बहुत अच्छा बना दिया है, कुछ बेटरमेंट सोसाइटी या अपने शहर के लिए, राजपुरा के लिए कुछ कर रहे हैं, because हमने यहाँ पे देखा कि ट्रैफिक रूल्स बिल्कुल नहीं है। बड़ी प्रॉब्लम आती है, हम लोग यहाँ ड्राइव करते हैं, गाड़ी देखते हैं, कभी स्कूटर किधर से आ जाता है, कभी किधर से आ जाता है, सेफ्टी मेजर्स बहुत कम है। तो अब हम देख रहे हैं कि हेलमेट ड्राइव करते हैं। आज से एक डेढ़ महीने पहले से रिक्वेस्ट कर रहे थे अपने एस एच ओ साहब से कि हमें एक दिन दिया जाए जिसमें हम आपकी यहाँ सेफ्टी के लिए कुछ कर सकें। तो आज हमारी कंपनी में जो मैनेजमेंट है, उन्होंने अलाउ किया। मैं हेड कर रहा हूँ यहाँ पे सेल्स टी डी आई। तो ये एक छोटी सी ड्राइव चलाएं जिसमें हम लोगों ने अप्रोक्सीमेटली हजार हेलमेट्स हैं जो सिटी में पहनाए। ये ना हो कि आज हम उनको दे रहे हैं तो वो आगे इसको ऑर्गेनाइज ना करें, घर पे रख दे। जैसे आप लोगों ने सुना ही, बोला ही एस ओ साहब ने कि इसको पहनना है। हम सबको ये बोल रहे, रिक्वेस्ट कर रहे हैं कि पहने, because accidents इतने हो रहे हैं कि वो पहनते नहीं है। और सिर्फ एक ब्रेन ऐसी चीज है, सिर ऐसी चीज है जिसमें चोट लग गई तो शायद आपकी हेल्थ, आप रहो ही ना। तो सेफ्टी मेजर में चंडीगढ़ में बहुत सेफ्टी है। मैं रिक्वेस्ट करता हूँ राजपुरा में जो भी रेजिडेंट्स हैं, जो जो भी लोग रहते हैं, इवन प्रेस या पुलिस वाले सख्ती से बरते, because अगर हेलमेट नहीं है तो जिंदगी नहीं है। आज अप्रोक्सीमेटली पाँच सौ से प्लस है जी, छह सौ के आसपास हेलमेट है।
सर, आगे भी आगे भी कुछ सोचा आपने, कुछ और नया उपराला?
बहुत कुछ प्लान कर रहे हैं जी, धीरे धीरे करके हर एक डेढ़ दो महीने में हम लोग कुछ ना कुछ नया करते हैं। तो this is a small advice by the company जो हमारी दिल्ली बेस्ड है। तो इन्होंने ये एक छोटा सा एक वो किया, आपने प्रोजेक्ट भी देखा होगा, मेरे ख्याल शहर में बेस्ट है। तो इस पर्पज से हम इस चीज को बेस्ट करना चाहते हैं।